ਅੱਜ 16 ਨਵਾਂ ਦੀ ਗੱਲ ਹੈ ਪ੍ਰਦੀਪ ਕੁਮਾਰ ਨਾਮ ਦੀ ਦਾ ਪ੍ਰਦੀਪ ਕੁਮਾਰ ਭਰਤਵਾੜ ਨਾਮ ਦਾ ਆਦਮੀ ਆਪਣੇ ਦਫਤਰ ਜਾ ਰਹੀ ਸੀ ਉਹਦੇ ਕਾਰ ਵੱਲ ਨੂੰ ਜਾ ਰਹੀ ਸੀ ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ 'ਚ ਤੇ ਗੋਲਪੱਗ ਬੰਨੀ ਹੋਈ ਇੱਕ ਨਾਮ ਨੂੰ ਵਿਅਕਤੀ ਮਿਲਿਆ ਜਿਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ ਉਹ ਆਪਣੇ ਰਸਤੇ ਚਲਾ ਗਿਆ ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ ਉਹਨਾਂ ਨੇ ਦੱਸਿਆ ਵੀ ਐਸ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਿਲੇ ਸੀਗੇ ਜੀ ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ ਉਹਨਾਂ ਦੀ ਉਹਨਾਂ ਨੇ ਸਿਲਾਈ ਦਾ ਕਰਨੀ ਸ਼ੁਰੂ ਕਰਤੀ ਤੇ ਉਹਨੇ ਚੋਂ ਬਾਬਾ ਜੀ ਵੀ ਵਾਪਸ ਆ ਗਏ ਤੇ ਉਹ ਪ੍ਰਦੀਪ ਕੁਮਾਰ ਦਾ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯਾਦਦਰ ਦਿੱਤਾ ਸੀ ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ ਜੋ ਤੁਸੀਂ ਸਾਨੂੰ ਸਾਡੇ ਸਿਉਣਾ ਤੇ ਪੈਸੇ ਤੁਕਣੇ ਕੀਤੇ ਸੀ ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹ ਤੇ ਨਾਲ ਨਾਲ ਇਹ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗੇ ਬਾਬਾ ਜੀ ਬੜੇ ਕਰਨੀ ਵਾਲੇ ਐ ਸੌਣਾ ਤੁਕਣਾ ਕਰ ਦਿੰਦੇ ਐ ਪੈਸੇ ਤੁਕਣੇ ਕਰ ਦਿੰਦੇ ਐ ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪ ਦਾ 20000 ਰੁਪਿਆ ਵੀ ਰੱਖਤਾ ਪ੍ਰਦੀਪ ਕੁਮਾਰ ਦੇ ਜਿਹੜੇ ਮੰਦਰੀਆਂ ਪਈਆਂ ਹੋਈਆਂ ਸੀ ਉਹ ਵੀ ਰੱਖਤੀਆਂ 10000 ਰੁਪਿਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ ਤੇ ਉਹ ਅਖਬਾਰ ਨੂੰ ਤਿੰਨ ਚਾਰ ਘੰਟਾ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ 5 ਵਜੇ ਤੋਂ ਪਹਿਲਾਂ ਨਹੀਂ ਖੁੱਲਣਾ ਉਹਨਾਂ ਨੇ ਜਦੋਂ 5 ਵਜੇ ਜਾ ਕੇ ਦੇਖਿਆ ਤੇ ਉਦੇ ਜਕਾ ਫੂ ਸੀਗਾ ਨਾ ਪੈਸੇ ਨਾ ਸੋਨਾ ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਪਕਦਾ ਨੰਬਰ 139 ਅਧੀਨ ਤਰਾ 3184 ਤੇ 612 ਬੀ ਐਨ ਐਸ ਦਰਜ ਕੀਤਾ ਇਹਦੇ ਛੇੜ ਸਾਡੀ ਸੀਆਈਏ ਦੀ ਟੀਮ ਸਾਡੇ ਲੋਕਲ ਐਸ ਐਚ ਓ ਸਾਹਿਬ ਦੀ ਟੀਮ ਐ ਐਸ ਪੀ ਡੀ ਸਾਹਿਬ ਦੇ ਅੰਡਰ ਵੱਖੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਉਂਡਸ ਤੇ ਅਸੀਂ ਇਹਦਾ ਤਫਤੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ ਚ 4 ਟੋਟਲ ਦੋਸ਼ੀ ਗ੍ਰਫਤਾਰ ਹੋਏ ਜਿਨ੍ਹਾਂ ਚੋਂ ਇੱਕ ਲੇਡੀ ਹੈ ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ ਅਕਬਰ ਉਰਫ ਗਾਂਧੀ ਦੀਪਕ ਉਰਫ ਜਗENDER ਤੇ ਰਾਣੀ ਪਤਨੀ ਰਾਜੂ ਇਹ ਸਾਰੇ ਤਰਮਤਾਰਨ ਦੇ ਰਹਿਣ ਵਾਲੇ ਇਹਨਾਂ ਦੀ ਗ੍ਰਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਬਾਰਯੋਗ ਰਾਜ ਦੇ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗਾ ਹਾਂ ਜੀ ਇਹਨਾਂ ਦਾ ਰਿਕਾਰਡ ਵੀ ਖੋਖ ਕੀਤੀ ਜਾ ਰਹੀ ਹੈ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਤੁਹਾਨੂੰ ਦੱਸਾਂਗੇ ਜਿਹੜਾ ਰਾਮਾ ਸੀ ਦੋਨਾਂ ਤੇ ਨਗਤੀ ਨਵਦੀ ਸੀ ਹਾਂਜੀ ਇਹਨਾਂ ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸੋਨਾ ਤੇ ਪੈਸੇ ਅੱਗੇ ਨਸ਼ੇ ਚ ਹੀ ਖੁਰਦ-ਬੁਰਦ ਕਰਤੇ ਜਿਹਦੇ ਵਿੱਚ 238 ਬੀਐਨਐਸ ਦਾ ਵਾਅਦਾ ਕੀਤਾ ਗਿਆ ਹੁਣ ਜਿੰਨਾ ਕਿ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦਾ ਹਾਂ ਉਹਨਾਂ ਕਿ ਦੱਸਿਆ ਜਾ ਰਿਹਾ ਹੈ ਜੋ ਇਹ ਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਤੁਹਾਨੂੰ ਫੇਰ ਸਹਿਜੂਗਾ ਪਰ ਹਾਂਜੀ ਬਾਬਾ ਫੜਾ ਇਹ ਅੱਗੇ ਕਿਥੇ ਸੋਨਾ ਵੇਚਿਆ ਵੀ ਹੋ ਗਿਆ ਜੀ ਉਹ ਤੁਹਾਨੂੰ ਦੱਸ ਰਿਹਾ ਨੇ ਵੀ ਤਫਤੀਸ਼ ਦਾ 파ਟ ਹੈ ਜੀ ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਹੈਗਾ ਜਿਹੜੇ ਦੋ ਮੋਟਰਸਾਈਕਲ ਫੜੇ ਨੇ ਉਹ ਇਹਨੇ ਆਪਣੇ ਨੇ ਚੋਰੀ ਦੇ ਰਹੀ ਨਹੀਂ ਜੋ ਮੋਟਰਸਾਈਕਲ ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ ਪੀਵੀ 9R 4890 ਦੂਜੇ ਦਾ ਸੀਟੀ ਚ 100 ਹੈ ਜਿਹੜਾ ਉਹਦਾ ਅਜੇ ਨੰਬਰ ਨਹੀਂ ਮਿਲਿਆ ਸਾਰੇ ਤਰਨਤਾਂ ਦੇ ਨੇ ਚਾਰੇ ਤਰਨਤਾਂ ਦੇ ਅਸ਼ੋਕੜ ਦਾ ਅਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ ਇਹਨਾਂ ਵੀ ਪਹਿਲਾਂ ਵੀ ਪਰਚੇ ਜ਼ਰੂਰ ਦਰਜ ਹੋਏ ਹੋਣਗੇ ਤਾਂ ਇਹਨਾਂ ਲਕਟਿਵਿਟੀ ਕੋਈ ਹੋ ਰਹੀ ਨਹੀਂ ਜੀ ਉਹੀ ਦੰ ਦਸਨੀ ਤੇ ਤਫਤੀਸ਼ ਦਾ ਪਾਰਟ ਹੈ ਜਿਹਦੇ ਜਿਹਨੇ ਸਾਡੇ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ ਠੀਕ ਹੈ ਧੰਨਵਾਦ ਉਹਨਾਂ ਨੇ ਵੀ ਕਰਵਾ ਦੇ